ਤਾਲਾ ਲੱਗਾ ਦੇਖਿਆ ਜੀ, ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਹੈਗੀ ਹੈ।
ਨਹੀਂ, ਤਾਲਾ ਤਾਂ ਉੱਦਾਂ ਹੀ ਲੱਗਾ ਪਿਆ ਵਾ।
ਕੈਮਰੇ 'ਚ ਰਿਕਾਰਡਿੰਗ ਹੈ ਜੀ, ਅਸੀਂ ਰਿਕਾਰਡਿੰਗ
ਮੇਰੀ ਡਿਊਟੀ ਹੈ ਬੇਟੇ ਇੱਥੇ, ਮੈਂ ਸਵੇਰ ਦੀ ਇੱਥੇ ਬੈਠੀ ਹਾਂ।
ਮੈਂ ਮੰਨਦਾ ਜੀ ਤੁਹਾਡੀ ਡਿਊਟੀ ਹੈਗੀ, ਤੁਸੀਂ ਗਰਮੀ 'ਚ ਬੈਠੇ ਹੋ, ਤੁਸੀਂ ਆਪਣੀ ਡਿਊਟੀ ਪੂਰੀ ਨਿਭਾ ਰਹੇ ਹੋ। ਤੁਸੀਂ ਨੀਚੇ ਵਾਲੇ ਲੈਵਲ ਦੇ ਲੋਕ ਆਪਣੀ ਡਿਊਟੀ ਨਿਭਾ ਰਹੇ ਆ, ਸਵੇਰੇ 9 ਵਜੇ ਡਿਊਟੀਆਂ ਤੇ ਬੈਠੇ ਹੋਏ ਆ, ਲੇਕਿਨ ਤਾਲਾ ਲੱਗਾ ਹੋਇਆ ਕਮਰੇ ਦੇ ਬਾਹਰ, ਇਹਨਾਂ ਦੀ ਬੈਠਣ ਦੀ ਡਿਊਟੀ ਹੈਗੀ ਆ। ਲੇਕਿਨ ਕਾਰਨ ਇਹ ਹੈਗਾ ਕਿ ਵੱਡੇ ਅਫਸਰ ਇੱਥੇ ਆ ਕੇ ਆਪਣਾ ਕੰਮ ਚੰਗੀ ਤਰ੍ਹਾਂ ਆਪਣੀ ਇਮਾਨਦਾਰੀ ਦੇ ਨਾਲ ਕਿਉਂ ਨਹੀਂ ਕਰ ਰਹੇ?
ਪਿੱਛੇ ਜੇਈ ਉਹਨਾਂ ਦਾ ਸਟਾਫ ਆ, ਉਹ ਵੀ ਤਾਲਾ ਲੱਗੇ ਆ। ਮੇਰੇ ਖਿਆਲ ਘੱਟੋ ਘੱਟ 6 ਜੇਈ ਨੇ ਇਸ ਡਿਵੀਜ਼ਨ ਦੇ ਵਿੱਚ। ਇੱਕ ਰਾਤ ਨੂੰ ਡਿਊਟੀ ਕਰਦਾ, ਇੱਕ ਸਵੇਰ ਨੂੰ ਕਰਦਾ, ਔਰ ਬਹੁਤ ਹੀ ਮੁਸ਼ਕਿਲ ਨਾਲ ਜੇ ਤੁਸੀਂ 10-15 ਵਾਰ ਫੋਨ ਕਰੋਗੇ ਤਾਂ ਉਹ ਇੱਕ ਵਾਰ ਫੋਨ ਚੱਕਦੇ ਆ।
ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅਗਰ ਸਰਕਾਰ ਦੇ ਕੰਨ ਨਾ ਖੁੱਲੇ, ਮੁਹੱਲੇ ਨਿਵਾਸੀਆਂ ਦੀ ਇੰਨੇ ਧਰਨੇ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਅਗਰ ਲਾਈਟ ਦੀ ਜਿਹੜੀ ਸਮੱਸਿਆ ਦਾ ਹੱਲ ਨਾ ਕੀਤਾ ਜਾਵੇ, ਉਸ ਤੋਂ ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ?
ਸਾਡਾ ਧਰਨਾ ਜਾਰੀ ਹੈ, ਇੱਥੋਂ ਜਾਵਾਂਗੇ ਰੋਡ ਤੇ ਬਹਿ ਜਾਂਗੇ ਬਾਹਰ ਜਾ ਕੇ, ਲੇਕਿਨ ਧਰਨਾ ਸਾਡਾ ਜਾਰੀ ਹੈ। ਜਦ ਤੱਕ ਲਾਈਟ ਨਹੀਂ ਮਿਲਦੀ ਅਸੀਂ ਨਹੀਂ ਜਾਣਾ ਇੱਥੋਂ ਬੰਦਾ।
ਜੀ।
ਇੱਥੇ ਚੌਥਾ ਦਿਨ ਹੋ ਗਿਆ ਕਿ ਮੇਰੇ ਕੋਲੇ ਆਹ ਦੇਖ ਲਓ ਤੁਸੀਂ, ਆਹ 19 ਤਰੀਕ ਦੀ ਕੰਪਲੇਂਟ ਆ, ਇੱਕ ਅੱਜ ਨੋਟ ਕਰ ਲਓ, 19 ਤਰੀਕ ਦੀ ਕੰਪਲੇਂਟ ਆ ਮੇਰੇ ਕੋਲੇ ਜਿਹੜੀ ਕਿ ਅੱਜ ਤੱਕ ਸੋਲਵ ਨਹੀਂ ਹੋਈ ਹੈਗੀ ਆ।
ਜੀ,
ਹੁਣ ਤੁਸੀਂ ਇਹ ਦੇਖ ਲਓ ਹੈਗਾ ਕਿ ਜਿਹੜੇ ਐਸਡੀਓ ਸਾਹਿਬ, ਜਿਹੜੇ ਕਿ ਡਿਵੀਜ਼ਨ ਦੇ ਆਫੀਸਰ ਆ 4 ਦਿਨਾਂ ਤੋਂ ਇੱਥੋਂ ਗਾਇਬ, ਇੱਥੇ ਨਜ਼ਰ ਨਹੀਂ ਆਏ।
ਜੀ, ਜੇਕਰ ਗੱਲ ਕੀਤੀ ਜਾਵੇ, ਅਗਰ ਇੱਥੇ ਬਿਜਲੀ ਮਹਿਕਮੇ ਦੇ ਕਿਸੇ ਵੀ ਬੰਦੇ ਨਾਲ ਅਗਰ ਆਪਾਂ ਗੱਲ ਕਰਦੇ ਹੈਗੇ ਆ, ਉਹ ਕਹਿੰਦੇ ਆ ਕਿ ਸਾਡੇ ਕੋਲ ਲਾਈਟ ਦੀ ਸ਼ਾਰਟੇਜ ਹੈਗੀ ਹੈ। ਲੇਕਿਨ ਲੋਕਾਂ ਦਾ ਇਹ ਕਹਿਣਾ ਹੈ ਕਿ ਮਤਲਬ ਮਾਨ ਸਾਹਿਬ ਦਾ ਇਹੀ ਕਹਿਣਾ ਹੈਗਾ ਕਿ ਅਸੀਂ ਜਿਹੜੀ ਹੈਗੀ ਆ ਕਾਫੀ ਜਿਹੜੀ ਲਾਈਟ, ਜਿਹੜੀ ਬਿਜਲੀ ਹੈਗੀ, ਜਿਹੜੀ ਆਪਾਂ ਬਾਹਰਲੇ ਦੇਸ਼ਾਂ ਨੂੰ ਜਾਂ ਬਾਹਰਲੀਆਂ ਸਟੇਟਾਂ ਨੂੰ ਅਸੀਂ ਵੇਚਦੇ ਹੈਗੇ ਆ।
ਇਹ ਸੀਨ ਤੁਹਾਡੇ ਸਾਹਮਣੇ ਹੈ ਲੋਕ ਤਾਂ ਪਾਣੀ ਤੇ ਵੀ ਔਖੇ ਹੈ।
ਜੀ। ਜੀ।
ਸਰਪਲਸ ਬਿਜਲੀ ਕਿਹੜੀ ਹੈ, ਸਾਡੀ ਤਾਂ ਸਮਝ ਤੋਂ ਬਾਹਰ ਹੈ। ਪਿਛਲੇ ਦਿਨੀ ਇੰਜੀਨੀਅਰਸ ਨੇ ਕਮੇਟੀ ਨੇ ਇੱਕ ਰਿਪੋਰਟ ਵੀ ਦਿੱਤੀ ਹੈ ਕਿ ਅਗਰ ਇਸ ਦਾ ਇੰਤਜ਼ਾਮ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬੜੀ ਭਾਰੀ ਕਿੱਲਤ ਹੋ ਸਕਦੀ।
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Aab Tak news ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਅੱਜ ਇੱਕ ਵਾਰ ਫੇਰ ਤੋਂ ਲੁਧਿਆਣਾ ਦੇ ਬਿਜਲੀ ਘਰ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਅਸੀਂ ਕੰਪਲੇਂਟ ਲਿਖਾਣੀ ਹੁੰਦੀ ਹੈ। ਉੱਥੇ ਦੇਖੋ ਗੇਟ ਬੰਦ ਪਿਆ, ਅੰਦਰੋਂ ਲੋਕ ਲੱਗਾ ਹੋਇਆ, ਕੂਲਰ ਬੰਦ ਪਿਆ, ਕੋਈ ਇੱਥੇ ਬੰਦਾ ਨਹੀਂ ਬੈਠਾ ਹੋਇਆ। ਜੇਕਰ ਲਾਂਭਾ ਦਈਏ ਅਸੀਂ, ਸਾਡੇ ਘਰ ਦੇ ਵਿੱਚ, ਮੁਹੱਲੇ ਨਿਵਾਸੀਆਂ ਦੇ ਘਰ ਦੇ ਵਿੱਚ ਅਗਰ ਬਿਜਲੀ ਨਹੀਂ ਹੈਗੀ ਤੇ ਉਹ ਕਿੱਥੇ ਜਾ ਕੇ ਕੰਪਲੇਂਟ ਕਰਨ? ਕਿਉਂਕਿ ਜਿਹੜੇ ਇਹਨਾਂ ਦੇ ਨੰਬਰ ਦਿੱਤੇ ਹੁੰਦੇ ਆ, ਉਹ ਜਾਂ ਤਾਂ ਸਵਿਚ ਆਫ ਹੁੰਦੇ ਆ ਜਾਂ ਫੋਨ ਨੰਬਰ ਦੇਖ ਕੇ ਕੱਟ ਦਿੰਦੇ ਆ ਜਾਂ ਫੋਨ ਚੱਕਦੇ ਨਹੀਂ। ਸੋ ਲੋਕਾਂ ਨੇ ਇੱਥੇ ਇੱਕ ਵਾਰ ਫੇਰ ਤੋਂ ਧਰਨਾ ਲਗਾਇਆ ਬਿਜਲੀ ਘਰ ਦੇ ਅੰਦਰ। ਆਖਰ ਕੀ ਕਾਰਨ ਹੈਗਾ ਕਿ ਜਿਹੜੀ 3-3 4-4 ਦਿਨ ਜਿਹੜੀ ਬਿਜਲੀ ਜਿਹੜੀ ਹੈ ਉਹ ਗੁੱਲ ਰਹਿੰਦੀ ਹੈ? ਇੱਕ ਤਾਂ ਗਰਮੀ ਦਾ ਦਿਨ ਹੈ, ਗਰਮੀ ਦੇ ਦਿਨ ਚੱਲਦੇ ਪਏ, ਜੂਨ ਦਾ ਮਹੀਨਾ ਚੱਲ ਰਿਹਾ, ਔਰ ਜਿਹਦੇ ਕਰਕੇ ਬੱਚੇ ਵੀ ਘਰ ਦੇ ਵਿੱਚ ਛੁੱਟੀਆਂ ਬਿਤਾ ਰਹੇ ਆ, ਔਰ ਛੁੱਟੀਆਂ ਬਿਤਾਉਂਦੇ ਹੋਏ ਬੱਚਿਆਂ ਨੂੰ ਪਾਣੀ ਵੀ ਚਾਹੀਦਾ, ਉਹਨਾਂ ਨੂੰ ਪੱਖਾ ਵੀ ਚਾਹੀਦਾ, ਔਰ ਇੱਥੇ ਨਾ ਤਾਂ ਪਾਣੀ ਮਿਲਦਾ ਪਿਆ ਬੱਚਿਆਂ ਨੂੰ ਔਰ ਨਾ ਹੀ ਇੱਥੇ ਪੱਖਾ ਮਿਲਦਾ ਪਿਆ ਹੈਗਾ ਹਵਾ ਖਾਣ ਨੂੰ। ਸੋ ਲੋਕ ਜਿਹੜੇ ਇੱਥੇ ਬੈਠੇ ਹੋਏ ਆ, ਮੁਹੱਲਾ ਨਿਵਾਸੀ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਲੋਕ, ਦੇਖੋ ਕਿਸ ਤਰੀਕੇ ਦੇ ਨਾਲ ਅੱਜ ਬਿਜਲੀ ਘਰ ਦੇ ਅੰਦਰ ਪੱਖੀਆਂ ਝੋਲਣ ਨੂੰ ਮਜਬੂਰ ਹੋਏ ਨੇ।
ਸੋ ਲਗਾਤਾਰ ਜਿਹੜਾ ਸਪੀਕਰ ਲਗਾ ਕੇ ਸਰਕਾਰ ਦੇ ਕੰਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁਹੱਲਾ ਨਿਵਾਸੀਆਂ ਵੱਲੋਂ।
ਇਸ ਏਰੀਏ ਦੀ ਲਾਈਟ ਬਹਾਲ ਕੀਤੀ ਜਾਵੇ ਤੇ ਜਿਹੜੇ ਅਫਸਰਾਂ ਨੇ ਇਸ ਦੇ ਵਿੱਚ ਪਬਲਿਕ ਨੂੰ ਪਰੇਸ਼ਾਨ ਔਰ ਤੰਗ ਕੀਤਾ ਵਾ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਸਪੀਕਰ ਲਗਾਇਆ ਹੋਇਆ ਹੈ ਕਿ ਜਿਹੜਾ ਇਹਨਾਂ ਦੀ ਆਵਾਜ਼ ਬਿਜਲੀ ਬੋਰਡ ਦੇ ਕਿਸੇ ਕਿਸੇ ਵਰਕਰ ਦੇ ਕੋਲ ਪਹੁੰਚ ਸਕੇ।
ਜੈ ਹਿੰਦ, ਜੈ ਭਾਰਤ।
ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਰ ਕੀ ਕਾਰਨ ਹੋਇਆ ਤੁਹਾਨੂੰ ਅੱਜ ਇੱਕ ਇੱਥੇ ਪ੍ਰਦਰਸ਼ਨ ਕਰਨਾ ਪੈ ਰਿਹਾ? 3 ਦਿਨ ਪਹਿਲੇ, 2 ਦਿਨ ਪਹਿਲੇ ਵੀ ਇੱਥੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਕਿ ਜਿਹੜੀ ਇਹ ਲਾਈਟ ਦੀ ਜਿਹੜੀ ਬੜੀ ਲੰਬੀ, ਜਿਹੜੀ ਲੰਬੇ ਸਮੇਂ ਤੋਂ ਜਿਹੜੀ ਸਮੱਸਿਆ ਦਾ ਦੇਖਣ ਨੂੰ ਮਿਲਦੀ ਪਈ ਹੈ, ਨਾ ਤਾਂ ਪਾਣੀ ਹੈਗਾ, ਨਾ ਬੱਚਿਆਂ ਨੂੰ ਹਵਾ ਮਿਲਦੀ ਪਈ ਪੱਖੇ ਦੀ।
ਅਸੀਂ ਤਾਂ ਸਰਕਾਰ ਨੂੰ ਧਰਨਾ ਲਗਾ ਕੇ ਬੈਠੇ ਹਾਂ, ਬੇਨਤੀ ਕਰਦੇ ਹਾਂ ਕਿ ਸਾਡਾ ਮਸਲਾ ਹੱਲ ਕਰਨ।
ਜੀ ਜੀ ਜੀ
ਲਾਈਟ ਦਾ ਛਾਉਣੀ ਮਹੱਲੇ ਦੀ 75% ਲਾਈਟ ਹੈ ਨਹੀਂ, ਲੋਕ ਪੀਣ ਨੂੰ ਪਾਣੀ ਨੂੰ ਵੀ ਤਰਸ ਰਹੇ ਨੇ, ਲੇਕਿਨ ਬਿਜਲੀ ਬੋਰਡ ਵਾਲੇ ਐਸਡੀਓ ਜਾਂ ਜੇਈ ਲੋਕਾਂ ਨੂੰ ਸੁਣਨਾ ਤਾਂ ਦੂਰ ਦੀ ਗੱਲ ਹੈ, ਮਿਲਣ ਲਈ ਵੀ ਤਿਆਰ ਨਹੀਂ ਹੈ।
ਜੀ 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 ਜੀ
ਇੱਕ ਪਾਸੇ ਸਰਕਾਰ ਕਹਿੰਦੀ ਹੈ ਸਰਕਾਰ ਆਈ ਪਬਲਿਕ ਕੇ ਦੁਆਰ, ਪਬਲਿਕ ਤਾਂ ਸਰਕਾਰ ਦੇ ਦੁਆਰ ਤੇ ਬੈਠੀ ਹੋਈ ਹੈ ਕਿ ਸਾਨੂੰ ਸੁਣ ਲਵੋ।
ਜੀ ਜੀ
ਇਹ ਸਰਕਾਰ ਦੇ ਖੋਖਲੇ ਦਾਅਵੇ ਨੇ।
ਜੀ
ਬਿਜਲੀ ਫ੍ਰੀ ਕਰ ਦਿਓ ਲੇਕਿਨ ਦਵੋ ਨਾ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਜੀ ਜੀ
ਲੇਕਿਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਅਫਸਰਾਂ ਦੇ ਖਿਲਾਫ ਜਿਨ੍ਹਾਂ ਨੇ ਪਿਛਲੇ 3 ਦਿਨ ਤੋਂ ਲਾਈਟ ਬੰਦ ਹੈਗੀ ਹੈ, ਪਬਲਿਕ ਨੂੰ ਨਹੀਂ ਮਿਲ ਰਹੇ, ਚਾਹੇ ਐਸਡੀਓ ਹੈ, ਚਾਹੇ ਜੇਈ ਹੈ, ਚਾਹੇ ਕੋਈ ਹੋਰ ਅਫਸਰ ਐਕਸ਼ਨ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ, ਇਹ ਲਾਈਟ ਨੂੰ ਚਾਲੂ ਕੀਤਾ ਜਾਵੇ।
ਜੀ ਜੀ, ਜੀ। ਜੇਕਰ ਗੱਲ ਕੀਤੀ ਜਾਵੇ, ਅਗਰ ਇੱਥੇ ਬਿਜਲੀ ਮਹਿਕਮੇ ਦੇ ਕਿਸੇ ਵੀ ਬੰਦੇ ਨਾਲ ਅਗਰ ਆਪਾਂ ਗੱਲ ਕਰਦੇ ਹੈਗੇ ਹਾਂ, ਉਹ ਕਹਿੰਦੇ ਆ ਕਿ ਸਾਡੇ ਕੋਲ ਲਾਈਟ ਦੀ ਸ਼ੋਰਟੇਜ ਹੈਗੀ ਹੈ। ਲੇਕਿਨ ਲੋਕਾਂ ਦਾ ਇਹ ਕਹਿਣਾ ਹੈ ਕਿ ਮਤਲਬ ਮਾਨ ਸਾਹਿਬ ਦਾ ਇਹੀ ਕਹਿਣਾ ਹੈਗਾ ਕਿ ਅਸੀਂ ਜਿਹੜੀ ਹੈਗੀ ਆ ਕਾਫੀ ਜਿਹੜੀ ਲਾਈਟ, ਜਿਹੜੀ ਬਿਜਲੀ ਹੈਗੀ, ਜਿਹੜੀ ਆਪਾਂ ਬਾਹਰਲੇ ਦੇਸ਼ਾਂ ਨੂੰ ਜਾਂ ਬਾਹਰਲੀਆਂ ਸਟੇਟਾਂ ਨੂੰ ਅਸੀਂ ਵੇਚਦੇ ਹੈਗੇ ਹਾਂ।
ਇਹ ਸੀਨ ਤੁਹਾਡੇ ਸਾਹਮਣੇ ਹੈ, ਲੋਕ ਤਾਂ ਪਾਣੀ ਤੇ ਵੀ ਔਖੇ ਹੈ।
ਜੀ ਜੀ
ਸਰਪਲਸ ਬਿਜਲੀ ਕਿਹੜੀ ਹੈ, ਸਾਡੀ ਤਾਂ ਸਮਝ ਤੋਂ ਬਾਹਰ ਹੈ।
ਜੀ
ਪਿਛਲੇ ਦਿਨੀ ਇੰਜੀਨੀਅਰਸ ਨੇ ਕਮੇਟੀ ਨੇ ਇੱਕ ਰਿਪੋਰਟ ਵੀ ਦਿੱਤੀ ਹੈ ਕਿ ਅਗਰ ਇਸ ਦਾ ਇੰਤਜ਼ਾਮ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬੜੀ ਭਾਰੀ ਕਿੱਲਤ ਹੋ ਸਕਦੀ ਹੈ ਨਾ।
ਜੀ ਜੀ ਜੀ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅਗਰ ਸਰਕਾਰ ਦੇ ਕੰਨ ਨਾ ਖੁੱਲੇ, ਮੁਹੱਲੇ ਨਿਵਾਸੀਆਂ ਦੀ ਇੰਨੇ ਧਰਨੇ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਅਗਰ ਲਾਈਟ ਦੀ ਜਿਹੜੀ ਸਮੱਸਿਆ ਦਾ ਹੱਲ ਨਾ ਕੀਤਾ ਜਾਵੇ, ਉਸ ਤੋਂ ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ?
ਸਾਡਾ ਧਰਨਾ ਜਾਰੀ ਹੈ, ਇੱਥੋਂ ਜਾਵਾਂਗੇ ਰੋਡ ਤੇ ਬਹਿ ਜਾਂਗੇ ਬਾਹਰ ਜਾ ਕੇ, ਲੇਕਿਨ ਧਰਨਾ ਸਾਡਾ ਜਾਰੀ ਹੈ, ਜਦ ਤੱਕ ਲਾਈਟ ਨਹੀਂ ਮਿਲਦੀ ਅਸੀਂ ਨਹੀਂ ਜਾਣਾ ਇੱਥੋਂ ਬੰਦਾ।
ਜੀ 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 ਜੀ। ਤੁਸੀਂ ਕੀ ਕਹਿਣਾ ਚਾਹੋਗੇ ਭਾਜੀ ਇਸ ਬਾਰੇ?
ਅੱਜ ਤੁਸੀਂ ਪਹਿਲਾਂ ਵੀ ਮੀਡੀਆ 'ਚ ਖਬਰ ਲਾਈ ਸੀ, ਤੀਸਰਾ ਦਿਨ ਨਾ ਪੂਰਾ ਇੱਥੇ ਚੌਥਾ ਦਿਨ ਹੋ ਗਿਆ ਕਿ ਮੇਰੇ ਕੋਲੇ ਆਹ ਦੇਖ ਲਓ ਤੁਸੀਂ, ਆਹ 19 ਤਰੀਕ ਦੀ ਕੰਪਲੇਂਟ ਆ ਇੱਕ, ਅੱਜ ਨੋਟ ਕਰ ਲਓ, 19 ਤਰੀਕ ਦੀ ਕੰਪਲੇਂਟ ਆ ਮੇਰੇ ਕੋਲੇ, ਜਿਹੜੀ ਕਿ ਅੱਜ ਤੱਕ ਸੋਲਵ ਨਹੀਂ ਹੋਈ ਹੈਗੀ ਆ।
ਜੀ ਜੀ ਜੀ
ਹੁਣ ਤੁਸੀਂ ਇਹ ਦੇਖ ਲਓ ਹੈਗਾ ਕਿ ਜਿਹੜੇ ਐਸਡੀਓ ਸਾਹਿਬ, ਜਿਹੜੇ ਕਿ ਡਿਵੀਜ਼ਨ ਦੇ ਆਫੀਸਰ ਆ, 4 ਦਿਨਾਂ ਤੋਂ ਇੱਥੋਂ ਗਾਇਬ, ਇੱਥੇ ਨਜ਼ਰ ਨਹੀਂ ਆਏ।
ਜੀ ਜੀ
ਉਹ ਜਾਣ ਕੇ ਉਹਨਾਂ ਨੇ ਇੱਕ ਮੇਰਾ ਲੱਗਦਾ ਸ਼ਾਇਦ ਰਾਜਨੀਤੀ ਦੇ ਤਹਿਤ ਉਹਨਾਂ ਨੇ ਇਹ ਕੰਮ ਕਰ ਰਹੇ ਨੇ।
ਜੀ
ਐਸਡੀਓ ਸ਼ਿਵ ਕੁਮਾਰ ਵੈਸੇ ਵੀ ਨਾਰਮਲੀ ਵੀ ਜੇ ਆਪਣਾ ਕੰਮ ਦੇ ਦਿਨਾਂ ਵਿੱਚ ਵੀ ਕਦੇ ਇੱਥੇ ਬੈਠੇ ਨਜ਼ਰ ਨਹੀਂ ਆਉਂਦੇ।
ਜੀ
ਜਿਹੜੇ ਸਟਾਫ ਆ, ਚਲੋ ਉਹਨਾਂ ਦੀ ਇੱਕ ਸਾਡੀ ਹਮਦਰਦੀ ਆ ਜਿਸ ਨਾਲ ਟ੍ਰੈਜਡੀ ਹੋ ਗਈ ਆ, ਅਸੀਂ ਉਸ ਪਰਿਵਾਰ ਨਾਲ ਬਹੁਤ ਗਹਿਰਾ ਦੁੱਖ ਪ੍ਰਗਟ ਕਰਦੇ ਹਾਂ।
ਜੀ ਜੀ
ਇੱਕ ਇਹਨਾਂ ਦੇ ਜਿਹੜਾ ਲਾਈਨਮੈਨ ਸੀ, ਉਹਨਾਂ ਨਾਲ ਟ੍ਰੈਜਡੀ ਹੋ ਗਈ, ਬਹੁਤ ਵੱਡਾ ਹਾਦਸਾ ਹੋ ਗਿਆ। ਅਸੀਂ ਉਹਨਾਂ ਨਾਲ ਦਿਲੋਂ ਆ। ਸਾਡੇ ਲਈ ਜੋ ਸੇਵਾ ਹੁੰਦੀ, ਅਸੀਂ ਉਹਨਾਂ ਲਈ ਅਸੀਂ ਕਰਨ ਨੂੰ ਤਿਆਰ ਹੈਗੇ ਆ। ਪਰ ਇਹ ਤਾਂ ਦੇਖੋ ਨਾ, ਜੇ ਉਹਦੇ ਨਾਲ ਟ੍ਰੈਜਡੀ ਹੋ ਗਈ ਤਾਂ ਸਾਡੇ ਵੀ ਬੱਲਿਆਂ ਦੇ ਬੱਚੇ ਆ, ਸਾਡੇ ਪਰਿਵਾਰਾਂ ਦੇ ਵੀ ਬੱਚੇ ਨੇ, ਉਹ ਸਾਡੇ ਬੱਚੇ ਕਿੱਥੇ ਜਾਣਗੇ? ਇਹਦਾ ਮਤਲਬ ਜੇ ਇੱਕ ਟ੍ਰੈਜਡੀ ਹੋ ਗਈ ਆ ਤਾਂ ਦੂਜੇ ਪਾਸੇ ਅਸੀਂ ਆਪਣੇ ਬੱਚੇ ਗਰਮੀ ਨਾਲ ਬੇਹਾਲ ਕਰਕੇ ਹਸਪਤਾਲ ਦਾਖਲ ਕਰ ਦਈਏ। ਐਸਡੀਓ ਸ਼ੇਖ ਕੁਮਾਰ ਨੂੰ ਇੰਨੀ ਕੁ ਸ਼ਰਮ ਹੋਣੀ ਚਾਹੀਦੀ ਸੀਗੀ ਕਿ ਮੈਂ ਨਾ ਆਪਣੇ ਸਟਾਫ ਦੇ ਨਾਲ ਨਾਲ ਆਪਣਾ ਜਿਹੜਾ ਹਲਕਾ ਉਹ ਵੀ ਦੇਖਾਂ, ਆਪਣੇ ਜਿਹੜੇ ਹਲਕੇ ਦੇ ਜਿਹੜੇ ਉਹਨਾਂ ਦੇ ਨੌਰਥ ਡਿਵੀਜ਼ਨ ਦੇ ਵਿੱਚ ਜਿਹੜੇ ਲੋਕ ਆ ਨਾ, ਉਹਨਾਂ ਦੀਆਂ ਵੀ ਸ਼ਿਕਾਇਤਾਂ ਸੁਣਨ, ਉਹਨਾਂ ਦੀਆਂ ਵੀ ਮੁਸ਼ਕਲਾਂ ਨਿਪਟਾਰਾ ਕਰਨ। ਉਹ ਤਾਂ 4 ਦਿਨ ਹੋ ਗਏ ਸ਼ਕਲ ਹੀ ਨਹੀਂ ਦੇਖੀ ਨਾ ਸਵੇਰੇ ਸ਼ਾਮ। ਇਸ ਟਾਈਮ ਤੁਸੀਂ ਦੇਖ ਲਓ, ਪੂਰਾ ਬਿਜਲੀ ਬੋਰਡ ਖਾਲੀ ਪਿਆ ਹੈਗਾ। ਔਰ ਮੈਂ ਇਹੀ ਮੰਗ ਕਰਦਾ ਕਿ ਜਲਦ ਤੋਂ ਜਲਦ ਸਾਡੀ ਬਿਜਲੀ ਜਿਹੜੀ ਚਾਲੂ ਕੀਤੀ ਜਾਵੇ।
ਜੀ, ਲੇਕਿਨ ਗੱਲ ਕੀਤੀ ਜਾਵੇ, ਆਪਾਂ ਵੀ ਹੁਣ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਇੱਕ ਕਮਰਾ ਦਿਖਾਇਆ ਗਾ, ਜਿਹਦੇ ਵਿੱਚ ਮੁਹੱਲਾ ਨਿਵਾਸੀ ਜਦੋਂ ਫੋਨ ਨਹੀਂ ਚੱਕਦੇ ਹੁੰਦੇ, ਆਪਾਂ ਇੱਕ ਲਾਂਭਾ ਦੇਣ ਆਉਂਦੇ, ਇੱਕ ਕੰਪਲੇਂਟ ਲਿਖਾਉਣ ਆਉਂਦੇ, ਉੱਥੇ ਵੀ ਤਾਲਾ ਲੱਗਾ ਹੋਇਆ।
ਉੱਥੇ ਵੀ ਤਾਲਾ ਲੱਗਿਆ ਹੋਇਆ। ਐਸਡੀਓ ਸਾਹਿਬ ਦਾ ਉਹ ਦੇਖੋ ਪਿੱਛੇ ਦਫ਼ਤਰ ਆ, ਉਹਦੇ ਵੀ ਤਾਲਾ ਲੱਗਿਆ ਹੋਇਆ। ਪਿੱਛੇ ਜੇਈ ਉਹਨਾਂ ਦਾ ਸਟਾਫ ਆ, ਉਹ ਵੀ ਤਾਲਾ ਲੱਗੇ ਆ। ਮੇਰੇ ਖਿਆਲ ਘੱਟੋ ਘੱਟ 6 ਜੇਈ ਨੇ ਇਸ ਡਿਵੀਜ਼ਨ ਦੇ ਵਿੱਚ, ਇੱਕ ਰਾਤ ਨੂੰ ਡਿਊਟੀ ਕਰਦਾ, ਇੱਕ ਸਵੇਰ ਨੂੰ ਕਰਦਾ। ਔਰ ਬਹੁਤ ਹੀ ਮੁਸ਼ਕਿਲ ਨਾਲ ਜੇ ਤੁਸੀਂ 10-15 ਵਾਰ ਫੋਨ ਕਰੋਗੇ ਤਾਂ ਉਹ ਇੱਕ ਵਾਰ ਫੋਨ ਚੱਕਦੇ ਆ।
ਇੱਕ ਸਵੇਰ ਨੂੰ ਕਰਦਾ, ਇੱਕ ਰਾਤ ਨੂੰ ਕਰਦਾ, ਬਾਕੀ ਚਾਰ?
ਬਾਕੀ ਜੇਈ ਉਹ ਤਾਂ ਹੁਣ ਇਹਨਾਂ ਨੂੰ ਪੁੱਛੋ ਨਾ, ਐਸਡੀਓ ਸਾਹਿਬ ਦੱਸਣ, ਬਿਜਲੀ ਬੋਰਡ ਦਾ ਮਹਿਕਮਾ ਦੱਸੇ ਵੀ ਬਾਕੀ ਦੇ ਜੇਈ ਕਿੱਥੇ ਗਏ। ਘੱਟੋ ਘੱਟ ਜੇ ਇਸ ਟਾਈਮ ਆਪਾਤਕਾਲ ਕੋਈ ਵੀ ਸਥਿਤੀ ਕਿਸੇ ਵੀ ਹੋ ਜਾਵੇ ਤਾਂ ਇਹਨਾਂ ਨੂੰ ਸਟਾਫ ਤਾਂ ਰੱਖਣਾ ਚਾਹੀਦਾ ਨਾ। ਵੀ ਮਜਬੂਰੀ ਆ, ਇੱਕ ਸਟਾਫ ਹੜਤਾਲ ਤੇ ਗਿਆ, ਇਹਦਾ ਮਤਲਬ ਪੂਰੇ ਸ਼ਹਿਰ ਦੇ ਵਿੱਚ ਹੋਰ ਸਟਾਫ ਨਹੀਂ ਹੈਗੇ? ਜੇ ਦੂਜੀਆਂ ਡਿਵੀਜ਼ਨਾਂ 'ਚ ਦੋ ਦੋ ਤਿੰਨ ਤਿੰਨ ਬੰਦੇ ਬੁਲਾ ਕੇ, ਕੀ ਗੱਲ ਇਸ ਨਾਰਥ ਡਿਵੀਜ਼ਨ 'ਚ, ਵੈਸਟ ਡਿਵੀਜ਼ਨ ਦਾ ਇਹ ਇੱਧਰ ਕੰਮ ਨਹੀਂ ਚਲਾ ਸਕਦੇ ਸੀਗੇ? ਪਰ ਇਹਨਾਂ ਦਾ ਤਾਂ ਇਸ ਗੱਲ ਧਿਆਨ ਹੀ ਹੈ ਨਹੀਂ। ਉਹ ਧਿਆਨ ਇਹਨਾਂ ਦਾ ਪਤਾ ਨਹੀਂ ਕਿਹੜੇ ਪਾਸੇ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਅਸੀਂ ਬੀਬੀਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, 3 ਦਿਨ ਹੋ ਗਈ ਹੈ, 3 ਦਿਨ ਟੂ ਮੱਚ ਹੈ। 3 ਦਿਨ ਤੱਕ ਬਹੁਤ ਟੂ ਮੱਚ ਹੈ। 3 ਦਿਨ ਵੀ ਕਿ ਲਾਈਟ ਨਹੀਂ ਆਉਂਦੀ, ਦੱਸੋ। ਅਸੀਂ 21ਵੀਂ ਸਦੀ 'ਚ ਰਹਿ ਰਹੇ ਹਾਂ।
ਮੈਸੇਜ ਕੀ ਦੇਣਾ ਚਾਹੁੰਦੇ ਹੋ? ਮਾਨ ਸਾਹਿਬ ਨੇ ਤਾਂ 600 ਯੂਨਿਟ ਫ੍ਰੀ ਦਿੱਤਾ ਹੈਗਾ ਬੀਬੀਆਂ ਨੂੰ, ਉਹਨਾਂ ਨੇ ਹਜ਼ਾਰ ਹਜ਼ਾਰ, 15 1500 ਰੁਪਏ ਖਾਤਿਆਂ 'ਚ ਪਾਉਣ ਦਾ ਇੱਕ ਵਾਅਦਾ ਕੀਤਾ ਸੀ, ਉਹ ਆਇਆ ਜਾਂ ਨਹੀਂ ਆਇਆ ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਊਗਾ, ਲੇਕਿਨ ਕੀ ਮੈਸੇਜ ਦਓਗੇ?
ਸਰ, ਬਿਜਲੀ ਫ੍ਰੀ ਨਹੀਂ ਹੋਣੀ ਚਾਹੀਦੀ, ਲੇਕਿਨ ਬਿਜਲੀ ਸਸਤੀ ਹੋਣੀ ਚਾਹੀਦੀ ਹੈ। ਬਿਜਲੀ ਦੇ ਤਾਂ ਹੁਣ ਫਿਰ ਰੇਟ ਵਧਾ ਦਿੱਤੇ ਗਏ ਨੇ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਲੋਕ ਇਸ ਟਾਈਮ ਮਜਬੂਰ ਹੈਗੇ ਆ ਧੁੱਪ ਦੇ ਵਿੱਚ ਆ ਕੇ ਬੈਠਣ ਨੂੰ, ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਜਿਹੜੀ ਆ ਨਾ ਤਾਂ ਪਾਣੀ ਮਿਲ ਰਿਹਾ, ਨਾ ਪੱਖਾ ਮਿਲ ਰਿਹਾ ਹੈਗਾ। ਏਸੀ ਤਾਂ ਬਹੁਤ ਦੂਰ ਦੀ ਗੱਲ ਹੈ, ਕਹਿੰਦੇ ਕਿ ਪੱਖੇ ਵੀ ਸਾਡੇ ਘਰ ਦੇ ਵਿੱਚ ਨਹੀਂ ਚੱਲ ਰਹੇ, ਇਨਵਰਟਰ ਤੱਕ ਡਾਊਨ ਹੋ ਚੁੱਕੇ ਹੈਗੇ ਆ। ਸੋ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਈਓ। ਹੋਰ ਵਧੇਰੀ ਜਾਣਕਾਰੀ ਲਈ ਦੇਖਦੇ ਰਹੋ। ਲੁਧਿਆਣਾ ਤੋਂ ਅਮਿਤ ਕੁਮਾਰ ਦੀ ਰਿਪੋਰਟ, punjab aab tak.